ਸਤਿ ਸ਼੍ਰੀ ਅਕਾਲ ਜੀ। ਸਰਕਾਰੀ ਹਸਪੀਟਲ ਸੋਚਿਆ ਵੀ ਚਲੋ ਗੇੜਾ ਲਾ ਕੇ ਆਈਏ, ਕਿਉਂਕਿ ਇੱਕ ਮਰੀਜ਼ ਨੂੰ ਮਿਲਣਾ ਸੀਗਾ। ਬੜੀ ਕੁੱਟਮਾਰ ਹੋਈ ਆ ਕਹਿੰਦੇ ਮਰੀਜ਼ ਦੇ ਨਾਲ। ਆਪਾਂ ਜਾਣਕਾਰੀ ਲੈਣ ਦੇ ਲਈ ਗਏ, ਮਿਲਣ ਦੇ ਲਈ ਗਏ ਉੱਥੇ, ਪਰ ਉੱਥੋਂ ਦੇ ਜੋ ਹਾਲਾਤ ਦੇਖੇ, ਹਾਲਾਤ ਬਦ ਤੋਂ ਬੱਤਰ ਹੋਏ ਪਏ ਨੇ। ਉਹ ਹਾਲਾਤ ਦੀਆਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਵੀਡੀਓ ਵੇਖ ਲਿਓ ਤੇ ਉਹ ਤੋਂ ਬਾਅਦ ਹੀ ਆਪਾਂ ਗੱਲ ਕਰਦੇ ਹਾਂ ਵੀ ਯਾਰ ਨਾ ਕੋਈ ਬੰਦਾ ਬੈਠਾ, ਨਾ ਉੱਥੇ ਕੋਈ ਮੌਜੂਦ ਆ। ਏ ਸੀ ਵੀ ਚੱਲ ਰਹੇ, ਪੱਖੇ ਵੀ ਚੱਲ ਰਹੇ ਤੇ ਨਾਲ ਲਾਈਟਾਂ ਵੀ ਚੱਲ ਰਹੀਆਂ। ਹੱਦ ਹੋ ਗਈ ਯਾਰ, ਐਡੀ ਅਣਗਹਿਲੀ। ਆਮ ਬੰਦੇ ਦੇ ਉੱਤੇ ਬੜਾ ਤੁਸੀਂ ਨਿਗਾਹ ਰੱਖਦੇ ਆ, ਕਰਦਾ ਉਹ ਕਰਦਾ ਇਹ ਕਰਦਾ, ਆਹ ਕੀ ਹੋ ਰਿਹਾ? ਇਹਦਾ ਜਵਾਬ ਦੋਗੇ ਭਗਵੰਤ ਮਾਨ ਜੀ, ਸਰਦਾਰ ਹਰਜੋਤ ਸਿੰਘ ਬੈਂਸ ਜੀ? ਤੁਹਾਡੇ ਸਰਕਾਰੀ ਹਸਪੀਟਲਾਂ ਦੇ ਆ ਹਾਲਾਤ ਨੇ। ਜਦੋਂ ਉੱਥੇ ਜਾ ਕੇ ਵੇਖਿਆ ਅਸੀਂ, ਤੇ ਉਹ ਤੋਂ ਬਾਅਦ ਕੋਈ ਗੱਲ ਕਰਨ ਤੱਕ ਵੀ ਤਿਆਰ ਨਹੀਂ ਹੈਗਾ ਦੱਸਣ ਲਈ। ਤੇ ਜਦੋਂ ਆਪਾਂ ਪੁੱਛਿਆ ਤਾਂ ਸਾਨੂੰ ਇਹ ਕਹਿੰਦੇ ਅੱਗਿਓਂ ਇਮੋਸ਼ਨਲੀ ਬਲੈਕਮੇਲ ਕਰਕੇ ਵੀ ਸਾਡੀ ਤਾਂ ਪੀਜੀਆਈ ਤੋਂ ਦਵਾਈ ਚੱਲਦੀ। ਜਿਹੜੇ ਉੱਥੇ ਮੌਜੂਦ ਹੈ, ਜਿਨ੍ਹਾਂ ਦੀ ਡਿਊਟੀਆਂ ਨੇ, ਉਹਦੀਆਂ ਦਵਾਈਆਂ ਪੀਜੀਆਈ ਤੋਂ ਚੱਲਦੀਆਂ। ਇਹਦਾ ਮਤਲਬ ਸਮਝਦੇ ਤੁਸੀਂ ਕਿਉਂ ਕਿਹਾ ਉਹਨੇ ਇੱਦਾਂ? ਇਸ ਕਰਕੇ ਵੀਡੀਓ ਪਾ ਰਿਹਾ ਵੀ ਤੁਹਾਨੂੰ ਸਰਕਾਰੀ ਹਸਪਤਾਲਾਂ ਦੇ ਹਾਲ ਦਿਖਾ ਦਿਆਂ ਇੱਕ ਵਾਰੀ। ਹੁਣ ਲਗਾਤਾਰ ਦਿਖਾਵਾਂਗੇ, ਇਹ ਤਾਂ ਸ਼ੁਰੂਆਤ ਸੀਗੀ ਤੇ ਹੁਣ ਲਗਾਤਾਰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ। ਲਿਖਿਆ ਜੀ ਨਹੀਂ ਬਲੱਡ ਸੈਂਟਰ, ਇੱਥੇ ਚੌਵੀ ਘੰਟੇ ਸੇਵਾਵਾਂ ਉਪਲਬਧ ਹੈ। ਸੇਵਾਵਾਂ ਅੰਦਰ ਤੁਹਾਨੂੰ ਦਿਖਾਤੀਆਂ, ਕੋਈ ਅੰਦਰ ਮੌਜੂਦ ਨਹੀਂ ਹੈਗਾ। ਲਾਈਟਾਂ, ਪੱਖੇ, ਏ ਸੀ ਵੀ ਚੱਲ ਰਹੇ। ਸੇਵਾਵਾਂ ਬਾਹਰ ਜਿਹੜੇ ਲਿਖਿਆ ਹੈ ਇਹ ਭਗਵੰਤ ਮਾਨ ਜੀ, ਇਹ ਲਿਖ ਲਿਖਣਾ ਕੋਈ ਨਹੀਂ ਹੋਣਾ, ਇਹ ਇਹ ਅੰਦਰ ਬੰਦੇ ਵੀ ਬਿਠਾਣੇ ਪੈਣੇ। ਹਸਪੀਟਲ ਵਿੱਚ ਆਏ ਆਪਾਂ ਬਲੱਡ ਕਲੈਕਸ਼ਨ ਰੂਮ ਦੇ ਵਿੱਚ, ਇਹ ਬਲੱਡ ਬੈਂਕ ਤੇ ਆ ਪੱਖੇ ਚੱਲ ਰਹੇ, ਲਾਈਟਾਂ ਚੱਲ ਰਹੀਆਂ, ਕੋਈ ਮੌਜੂਦ ਨਹੀਂ ਹੈਗਾ। ਸਾਰਾ ਕੁਛ ਹਲੋ ਆ ਦੇਖੋ ਜੀ, ਸਮਾਂ ਹੈਗਾ ਪੌਣੇ ਗਿਆਰਾਂ ਵਜੇ ਦਾ। ਏ ਸੀ ਚੱਲ ਰਿਹਾ, ਪੱਖੇ ਚੱਲ ਰਹੇ, ਲਾਈਟਾਂ ਬਲੀਆਂ ਹੋਈਆਂ, ਆਹ ਕੁਰਸੀਆਂ ਖਾਲੀ ਹੈ ਜੀ। ਹਲੋ ਫਿਰ ਮੁੜ ਕੇ ਇਹ ਕਹਿੰਦੇ ਵੀ ਸਾਡੀ ਯਾਰ ਖਬਰਾਂ ਨਾ ਲਓ ਹੈਂ ਐਂ। ਫਿਰ ਆਹ ਦੱਸੋ ਕੀ ਹੈ ਇਹ ਭਗਵੰਤ ਮਾਨ ਜੀ? ਆਹ ਦੇਖੋ, ਗਰਮੀਆਂ ਦਾ ਮੌਸਮ ਹੈ, ਆਹ ਹਾਲਾਤ ਹੋਏ ਵੇ ਸਰਕਾਰੀ ਹਸਪੀਟਲ ਸ਼੍ਰੀ ਅਨੰਦਪੁਰ ਸਾਹਿਬ ਦੇ। ਆਹ ਦਿਖਾ ਦਿਓ ਚੰਗੀ ਤਰ੍ਹਾਂ, ਦੇਖ ਲਓ। ਠੀਕ ਹੈ ਜੀ। ਨਹੀਂ ਅੰਦਰ ਨਾ ਲਾਈਟਾਂ, ਪੱਖੇ ਸਭ। ਨਹੀਂ ਨਹੀਂ ਭਾਜੀ, ਗੱਲ ਤਾਂ ਸੁਣੋ। ਨਹੀਂ।